ਅਸੀਂ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਵਿੱਚ ਸਮਾਜ ਸੇਵਾ ਦਾ ਜਜ਼ਬਾ ਜਿਹੜਾ ਕਿ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਤੇ ਸਮਾਜ ਸੇਵਾ ਦੇ ਨਾਲ ਨਾਲ ਸਿਆਸਤ ਵਿੱਚ ਵੀ ਲਗਾਤਾਰ ਜਿਹੜੇ ਕਿ ਪਿਛਲੇ ਪੰਦਰਾਂ ਸਾਲ ਤੋਂ ਆਪਣੇ ਹੱਥ ਅਜ਼ਮਾ ਰਹੇ ਨੇ ਬਾਲ ਕ੍ਰਿਸ਼ਨ ਸ਼ਰਮਾ, ਜਿਹੜੇ ਕਿ ਬੀਕੇ ਢਾਬੇ ਵਾਲੇ ਤੋਂ ਜ਼ਿਆਦਾ ਮਸ਼ਹੂਰ ਨੇ। ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਇਸ ਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸ਼ਰਮਾ ਜੀ, ਕੀ ਕਹਿਣਾ, ਅ, ਕਦੋਂ ਤੋਂ ਤੁਹਾਡਾ ਸਮਾਜਿਕ ਜੀਵਨ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ?
ਦੇਖੋ, ਸਮਾਜਿਕ ਗੱਲ ਕਰੀਏ ਤਾਂ ਬਹੁਤ ਥੱਲੇ ਜਾਵਾਂਗੇ ਆਪਾਂ, ਕਿਉਂਕਿ ਇਤਿਹਾਸ ਮੈਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ, ਜਿਸ ਤਰ੍ਹਾਂ ਜਨਮ ਹੁੰਦਾ ਹੈ ਬੱਚੇ ਦਾ, ਉਸੇ ਤਰ੍ਹਾਂ ਹੀ ਸਾਡਾ ਜਨਮ ਹੋਇਆ ਹੈ।
ਹੂੰ
ਔਰ ਸ਼ੁਰੂਆਤ ਜਿਹੜੀ ਆਪਣੀ ਜ਼ਿੰਦਗੀ ਦੀ ਸੀ, ਉਹ ਸੋਲਾਂ ਵਰਸ ਆਯੂ ਦੇ ਵਿੱਚ ਹੀ ਆਪਾਂ ਕਾਰੋਬਾਰ ਕਰ ਲਿਆ ਸੀ। ਸੋ ਛੋਟੇ ਜਿਹੇ ਕਾਰੋਬਾਰ ਨਾਲ ਆਪਾਂ ਕੰਮ ਚਲਾਇਆ ਸੀਗਾ। ਰਾਤ ਬਾਰਾਂ ਇੱਕ ਵਜੇ ਤੱਕ ਆਂਡੇ ਵੇਚਣੇ, ਚਾਹ ਵੇਚਣੀ ਔਰ ਲਗਾਤਾਰ ਚਾਹ ਵੇਚੀ। ਉਸ ਤੋਂ ਬਾਅਦ ਢਾਬੇ ਕੀਤੇ, ਢਾਬਿਆਂ ਤੋਂ ਬਾਅਦ ਉੱਚੇ ਪੱਧਰ 'ਤੇ ਕਈ ਕੰਮ ਪਰਮਾਤਮਾ ਨੇ ਦਿੱਤੇ, ਉਹ ਸਾਰੇ ਮੈਂ ਕੀਤੇ। ਸੋ ਹੁਣ ਮੈਂ ਢਾਬਾ ਚਲਾ ਰਿਹਾ। ਦੋ ਢਾਬੇ ਮੇਰੇ ਕੋਲ, ਜਿਸ ਦੇ ਵਿੱਚ ਇੱਕ ਢਾਬਾ ਸਮਾਜ ਸੇਵਕਾਂ ਲਈ ਔਰ ਸਮਾਜ ਸੇਵਾ ਲਈ ਰੱਖਿਆ, ਦੂਜਾ ਮੈਂ ਆਪਣੀ ਰੋਟੀ ਰਾਜੀ ਚਲਾਉਂਦਾ। ਸੋ ਮੇਰੀ ਬਹੁਤ ਇੱਛਾ ਸੀ ਕਿ ਮੈਂ ਸਮਾਜ ਨੂੰ ਕੋਈ ਵਧੀਆ ਤੋਂ ਅੱਛਾ ਕੰਮ ਦੇਵਾਂ।
ਹੂੰ
ਸੋ ਮੈਂ ਸੋਚਿਆ ਵੀ ਰਾਜਨੀਤੀ 'ਚ ਉਤਰਨਾ ਚਾਹੀਦਾ।
ਥੋੜ੍ਹਾ ਵਧਾਈਏ
ਸੋ ਮੈਂ ਰਾਜਨੀਤੀ 'ਤੇ ਉਤਰਿਆ ਔਰ ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਕਿ ਸਾਡੇ ਐਮ ਪੀ ਜਿਹੜੇ ਪੁਰਾਣੇ ਨੇ, ਇਹਨਾਂ ਨੇ ਕਈ ਪ੍ਰੋਜੈਕਟ ਜਿਹੜੇ ਆ ਸ਼ਹਿਰ ਵਾਸਤੇ ਲਿਆਂਦੇ, ਪਰ ਉਹਨਾਂ ਨੇ ਸ਼ਹਿਰ ਵਾਸਤੇ ਨਹੀਂ ਲਿਆਂਦਾ, ਆਪਣੇ ਵਾਸਤੇ ਲਿਆਂਦਾ।
ਜੀ। ਹੂੰ
ਸੋ ਆਪਾਂ ਦੇਖੀਏ ਫਲਾਈਓਵਰ ਵਗੈਰਾ ਚਾਲੂ ਨੇ, ਉਹਦੇ ਵਿੱਚ ਆਪਾਂ ਮੈਟਰੋ ਲਿਆਂਦੀ, ਉਹ ਬੰਦ ਹੈ। ਕਰੋੜਾਂ ਰੁਪਈਏ ਲੋਕਾਂ ਦੇ ਬਰਬਾਦ ਕਰਕੇ ਰੱਖ ਦਿੱਤੇ ਨੇ ਅਤੇ ਟੈਕਸ 'ਤੇ ਟੈਕਸ ਲੱਗੀ ਜਾ ਰਹੇ, ਮਹਿੰਗਾਈ ਵੱਧਦੀ ਜਾ ਰਹੀ ਹੈ, ਪੈਸਾ ਬਰਬਾਦ ਹੋ ਰਿਹਾ। ਸੌ ਬੱਸਾਂ ਉੱਥੇ ਸਾਡੀਆਂ ਖਰਾਬ ਹੋਣ ਡਈਆਂ, ਉਹਨੂੰ ਚਾਲੂ ਨਹੀਂ ਕਰ ਰਹੇ। ਬੱਸ ਫਲਾਈਓਵਰ ਦੇ ਵਿੱਚ ਕਰੋੜਾਂ ਰੁਪਏ ਲਾ ਦਿੱਤੇ ਗਏ ਆ। ਸਕੂਲ ਦਾ ਕੋਈ ਐਜੂਕੇਸ਼ਨ ਦੇ ਬਾਰੇ ਨਹੀਂ ਸੋਚਿਆ ਜਾ ਰਿਹਾ। ਇੰਡਸਟਰੀ ਸਾਰੀ ਤਬਾਹ ਹੋ ਚੁੱਕੀ ਹੈ। ਹੁਣ ਡੰਪ ਲਿਆਂਦਾ, ਡੰਪ 'ਚ ਕਿੰਨੇ ਚਿਰਾਂ ਤੋਂ ਅੱਗ ਲੱਗੀ ਪਈ ਹੈ। ਸੋ ਕਈ ਮੁੱਦੇ ਨੇ ਜਿਹੜੇ ਗਿਣਾਏ ਨਹੀਂ ਜਾ ਸਕਦੇ, ਪੂਰੇ ਦੇਸ਼ ਦਾ ਮੁੱਦਾ ਹੈ, ਤਾਂ ਹੁਣ ਉਹ ਸੁਣਾਇਆ ਨਹੀਂ ਜਾਂਦਾ। ਸੋ ਉਸ ਦਾ ਹੱਲ ਕੱਢਣ ਵਾਸਤੇ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਇਲੈਕਸ਼ਨ ਲੜ ਰਹੇ ਹਾਂ ਔਰ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਤੁਸੀਂ ਜਿਤਾ ਕੇ ਭੇਜ ਰਹੇ ਹੋ, ਉਹ ਤੁਹਾਡੇ 'ਤੇ ਆਪਣਾ ਅਧਿਕਾਰ ਸਮਝਦੇ ਨੇ। ਮੈਂ ਤੁਹਾਡਾ ਅਧਿਕਾਰ ਨਹੀਂ ਸਮਝਦਾ, ਮੈਂ ਤੁਹਾਡਾ ਬੱਚਾ, ਸੇਵਕ ਹੈ, ਮੈਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਏ।
ਸ਼ਰਮਾ ਜੀ, ਅ, ਜ਼ਿੰਦਗੀ ਦਾ ਕਿੰਨਵਾਂ ਇਲੈਕਸ਼ਨ ਲੜ ਰਹੇ ਹੋ?
ਦੇਖੋ, ਮੈਂ ਅੱਠਵਾਂ ਇਲੈਕਸ਼ਨ ਹੈ ਮੇਰਾ।
ਹੂੰ
ਮੇਰੇ ਚਾਰ ਐਮ ਪੀ ਦੇ ਇਲੈਕਸ਼ਨ ਨੇ, ਤਿੰਨ ਐਮ ਪੀ ਦੇ ਐਮ ਐਲ ਏ ਦੇ ਇਲੈਕਸ਼ਨ ਨੇ।
ਹੂੰ ਹੂੰ
ਸੋ ਇਸ ਵਾਰੀ ਮੈਂ ਆਪਣਾ ਲੋਕਾਂ ਅਗਾੜੀ ਪੂਰੀ ਜ਼ੋਰਦਾਰ ਅਪੀਲ ਕਰ ਰਿਹਾ ਕਿ ਤੁਸੀਂ ਬਹੁਤ ਸਾਰੇ ਲੀਡਰ ਦੇਖੇ ਨੇ, ਪਰ ਲੀਡਰਾਂ ਨੇ ਤੁਹਾਡੇ ਉੱਤੇ ਜਿਹੜਾ ਤਸ਼ੱਦਦ ਕੀਤਾ ਹੈ, ਤੁਹਾਨੂੰ ਮੁਸ਼ਕਲਾਂ 'ਚ ਪਾਇਆ, ਟੈਕਸ ਲਾਏ ਨੇ, ਫਲਾਈਓਵਰ ਲਾਤੇ ਨੇ, ਥੱਲੇ ਦੀਆਂ ਗਲੀਆਂ ਛੋਟੀਆਂ ਕਰ ਦਿੱਤੀਆਂ ਨੇ ਔਰ ਕਰੋੜਾਂ ਰੁਪਈਏ ਦੇਸ਼ ਦਾ ਬਰਬਾਦ ਕਰ ਦਿੱਤਾ ਹੈ। ਸੋ ਮੈਂ ਲੋਕਾਂ ਅਗਾੜੀ ਵਾਰ-ਵਾਰ ਅਪੀਲ ਕਰ ਰਿਹਾ ਕਿ ਇੱਕ ਮੌਕਾ ਮੈਨੂੰ ਦੇ ਦਿਓ ਤੁਸੀਂ ਕੰਮ, ਇੱਕ ਮੌਕਾ ਮੈਨੂੰ ਐਮ ਪੀ ਬਣਨ ਦਾ ਦੇ ਦਿਓ ਔਰ ਮੈਂ ਹਿੰਦੁਸਤਾਨ ਦੇ ਜਿੰਨੇ ਐਮ ਪੀ ਨੇ ਉਹਨਾਂ ਤੇ ਸੁਧਾਰ ਲਿਆ ਕੇ ਤੁਹਾਨੂੰ ਦਿਖਾ ਦਾਂਗਾ। ਅੱਗੇ ਤੋਂ ਤੁਸੀਂ ਵਧੀਆ ਤੋਂ ਚੰਗਾ ਬੰਦਾ ਚੁਣੋਗੇ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਹਾਨੂੰ।
ਕਮੀ ਕਮੀ ਕਿੱਥੇ ਰਹਿ ਰਹੀ ਹੈ? ਕਨਵਿੰਸ ਕਿਉਂ ਨਹੀਂ ਹੋ ਪਾ ਰਹੇ ਲੋਕ? ਅੱਠਵਾਂ ਤੁਸੀਂ ਇਲੈਕਸ਼ਨ ਲੜ ਰਹੇ ਹੋ ਜ਼ਿੰਦਗੀ ਦਾ, ਕਨਵਿੰਸ ਕਿਉਂ ਨਹੀਂ ਹੋ ਰਹੇ ਲੋਕ?
ਕਈ ਵਾਰ ਦੇਖਣ ਤੇ ਇਹ ਆਉਂਦਾ ਹੈ ਕਿ ਇੱਕ ਪਾਰਟੀਆਂ ਨੇ ਇੱਕ ਪਾਰਟੀਆਂ ਨੇ ਚੱਕਰਵਿਊ ਇੱਕ ਚੱਕਰਵਿਊ ਬਣਾਇਆ, ਇੱਕ ਜਾਲ ਬਣਾਇਆ ਜਿਹੜਾ ਲੋਕਾਂ ਨੂੰ ਉਹਦੇ ਵਿੱਚ ਫਸਾ ਕੇ ਰੱਖਿਆ। ਪਾਰਟੀਆਂ ਕੋਈ ਮਾਇਨਾ ਰੱਖ ਰੱਖਦੀਆਂ, ਇਹ ਗੈਂਗ ਹੈ, ਗੈਂਗ ਜਿਹੜਾ ਉਹ ਲੋਕਾਂ ਤੇ ਮੁਸ਼ਕਲਾਂ ਖੜੀਆਂ ਕਰ ਰਿਹਾ।
ਚੱਕਰ ਵੀ ਚੱਕਰ ਵੀ ਤੋੜੋਗੇ ਕਿਸ ਤਰ੍ਹਾਂ? ਇਸ ਵਾਰ ਵੀ ਤੁਸੀਂ ਇਲੈਕਸ਼ਨ 'ਤੇ ਖੜੇ ਹੋ, ਕੀ ਕੀ ਐਤਕੀ ਨਵੀਂ ਰਣਨੀਤੀ ਰਹੇਗੀ?
ਮੈਂ ਕਿਹਾ ਕੋ ਕੋਈ ਵੀ ਕੰਮ ਜਿਹੜਾ ਹੈ ਉਹ ਇੱਕਦਮ ਨਹੀਂ ਹੁੰਦਾ, ਉਹ ਥੋੜ੍ਹਾ ਸਮੇਂ ਲੱਗਦਾ ਉਹਨੂੰ, ਅਤੇ ਸਮੇਂ ਦੇ ਨਾਲ ਨਾਲ ਜਿਹੜਾ ਪਰਿਵਰਤਨ ਆਉਂਦਾ।
ਹੂੰ
ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਐਤਕੀ ਮੈਨੂੰ ਪੂਰਾ ਲੱਗਦਾ ਹੈ ਕਿ ਲੋਕ ਜਿਹੜੇ ਕਾਫੀ ਜਾਗ ਗਏ ਹੈ ਔਰ ਉਹ ਬੜੀ ਦੁੱਖਾਂ ਦੇ ਵਿੱਚ ਨੇ। ਹੁਣ ਉਹ ਵੋਟ ਪਾਉਣਗੇ, ਅਸੀਂ ਪਾਰਲੀਮੈਂਟ 'ਚ ਜਾਵਾਂਗੇ। ਜਿਹੜਾ ਸਾਡਾ ਮੇਨ ਮੁੱਦਾ ਹੈ ਕਿ ਜਿਹੜੇ ਕਿਰਾਏਦਾਰ ਹੈ ਉਹਨਾਂ ਨੂੰ ਕਿਰਾਏ ਕਿਰਾਏ 'ਚ ਨਹੀਂ ਆਪਾਂ ਰਹਿਣ ਦੇਣਾ। ਜੇ ਤੁਸੀਂ ਕਰੋੜਾਂ ਰੁਪਏ ਪੁਲਾਂ 'ਚ ਬਰਬਾਦ ਕਰ ਦਿੰਦੇ ਹੋ ਔਰ ਕਈ ਸੌ ਸੌ ਕਿਲੋਮੀਟਰ ਦੀਆਂ ਸੜਕਾਂ ਤੁਸੀਂ ਤਿਆਰ ਕਰਦੇ ਹੋ ਔਰ ਤੁਹਾਡੇ ਕੋਲ ਕੋਈ ਪੈਸਿਆਂ ਦੀ ਕਮੀ ਨਹੀਂ ਹੈ, ਉਸ ਦੇ ਬਾਵਜੂਦ ਵੀ ਦੇਸ਼ ਆਜ਼ਾਦ ਹੈ, ਮੁਲਕ ਆਜ਼ਾਦ ਹੋਵੇ, ਇਸੇ ਮੁਲਕ ਦੇ ਵਿੱਚ ਸਾਡਾ ਕੋਈ ਕਿਰਾਏਦਾਰ ਰਹਿੰਦਾ ਹੋਵੇ, ਕਿਰਾਇਆ ਦਿੰਦਾ ਹੋਵੇ ਤੇ ਸਾਨੂੰ ਬੜਾ ਦੁੱਖ ਹੁੰਦਾ।
ਜੀ
ਸੋ ਇਸ ਢਾਈ ਸੌ ਗਜ ਦਾ ਮੈਂ ਸੋਚਿਆ ਵੀ ਹਰ ਬੰਦੇ ਕੋਲ ਇੱਕ ਪਲਾਟ ਹੋਏਗਾ, ਮਕਾਨ ਹੋਏਗਾ। ਔਰ ਮੈਂ ਦਾਅਵਾ ਕਰਦਾ, ਮੈਂ ਇਹ ਕਹਿੰਦਾ ਕਿ ਮੈਂ ਲਾਵਾਂਗਾ ਟੈਕਸ ਤੁਹਾਡੇ 'ਤੇ ਔਰ ਉਹ ਟੈਕਸ ਜਿਹੜਾ ਉਹ ਤੁਹਾਡੇ ਵਾਸਤੇ ਹੋਏਗਾ, ਨਾ ਕਿ ਕਿਸੇ ਦੇ ਖਜ਼ਾਨੇ ਭਰਨ ਵਾਸਤੇ ਹੋਏਗਾ। ਔਰ ਢਾਈ ਸੌ ਗਜ ਦਾ ਮਕਾਨ ਜਿਹੜਾ ਹਿੰਦੁਸਤਾਨ ਦੇ ਵਿੱਚ ਹੋਏਗਾ, ਪਹਿਲੋਂ ਮੈਂ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗਾ। ਦੂਸਰਾ, ਹਰ ਬੰਦੇ ਨੂੰ ਜਿਹੜੀ ਪੈਨਸ਼ਨ ਦਿੱਤੀ ਜਾਂਦੀ ਹੈ ਸਰਕਾਰੀ ਮੁਲਾਜ਼ਮਾਂ ਨੂੰ, ਕੋਈ ਵੀ ਹੈ ਦਿਓ, ਸਾਡੇ ਪਰਿਵਾਰ ਦਾ ਇੱਕ ਹਿੱਸਾ ਹੈ। ਪਰ ਮੈਂ ਕਹਿੰਦਾ ਜਿਹੜੇ ਗਰੀਬ ਲੋਕ ਨੇ ਜਾਂ ਆਮ ਲੋਕ ਨੇ, ਜਿਹਨੇ ਸਾਬਣ 'ਚ, ਤੇਲ 'ਚ, ਹਰ ਚੀਜ਼ 'ਚ ਪੈਸੇ ਪੂਰੇ ਦਿੱਤੇ ਆ, ਕੋਈ ਵੀ ਘਰ ਦੀ ਚੀਜ਼ ਖਰੀਦੀ ਹੈ, ਟੈਕਸ ਪੂਰਾ ਦਿੱਤਾ ਤੇ ਟੈਕਸ ਲੱਗ ਜਿਹਦਾ ਉਹਨੂੰ ਉਹਦੇ ਬਾਰੇ ਵੀ ਕੋਈ ਸੋਚਿਆ ਜਾਵੇ। ਤੇ ਅਗਰ ਇਹ ਲੋਕ ਨਹੀਂ ਬਾਜ ਆਏ, ਮੈਂ ਜਨਤਾ ਅਗਾੜੀ ਅਪੀਲ ਕਰਦਾ ਮੈਨੂੰ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਭੇਜਣ, ਤੁਹਾਡੀ ਪੈਨਸ਼ਨ ਇੱਕ ਸਾਲ ਦੇ ਅੰਦਰ ਅੰਦਰ ਤੀਹ ਹਜ਼ਾਰ ਰੁਪਇਆ ਬੁਢਾਪਾ ਪੈਨਸ਼ਨ ਲਗਾ ਦਾਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ।
ਹਰ ਹਫਤੇ ਤੁਸੀਂ ਸਬਜ਼ੀਆਂ ਵੰਡਦੇ ਹੋ ਲੋਕਾਂ ਨੂੰ ਔਰ ਤੁਸੀਂ ਬਹੁਤ ਸਾਰੇ ਸੰਸਕਾਰ ਕਰਾਏ ਲਵਾਰਿਸ ਲਾਸ਼ਾਂ ਦੇ, ਉਸ ਦੇ ਵਿੱਚ ਕੀ ਕਾਰਨ ਰਿਹਾ ਸੀਗਾ?
ਦੇਖੋ, ਮੈਂ ਤੇ ਇਹ ਕਹਾਂਗਾ ਵੀ ਅੰਮ੍ਰਿਤਸਰ ਨੂੰ ਹਰ ਗੱਲ ਦਾ ਪਤਾ ਹੈ।
ਕਿ ਇੱਕ ਛੋਟਾ ਜਿਹਾ ਮਿਹਨਤਕਸ਼ ਬੰਦਾ ਕਮਾ ਕੇ ਤੁਹਾਨੂੰ ਹਰ ਹਫਤੇ ਇੱਕ ਸਬਜ਼ੀ ਦੀ ਗੱਡੀ ਗਰੀਬਾਂ ਨੂੰ, ਜ਼ਰੂਰਤਮੰਦਾਂ ਦੇ ਵਿੱਚੋਂ ਮੇਰੇ ਭੈਣ ਭਰਾ ਨੇ, ਹਰ ਘਰ ਦੇ ਵਿੱਚ ਕੋਈ ਗਰੀਬ ਹੈ, ਕੋਈ ਅਮੀਰ ਹੈ, ਤੇ ਮੈਂ ਉਹਨਾਂ ਦੀ ਸੇਵਾ ਵਾਸਤੇ ਬਾਬੇ ਨਾਨਕ ਦੇ ਨਾਂ ਤੇ ਲਿਆਉਣਾ ਔਰ ਗੱਡੀ ਸਾਰੇ ਤੇ ਡਿਸਟਰੀਬਿਊਟ ਕਰਦਾ। ਉਸ ਦੇ ਬਾਵਜੂਦ ਲਵਾਰਸ ਲਾਸ਼ਾਂ ਦੀ ਵੀ ਸੇ- ਸੇਵਾ ਦਿੰਦਾ। ਹੋਰ ਵੀ ਜਿੰਨੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਜ਼ਰੂਰਤਮੰਦ ਅੱਜ ਤੱਕ ਇਹ ਤੁਹਾਨੂੰ ਨਹੀਂ ਕਹੇਗਾ ਵੀ ਉਹ ਕੋਈ ਖਾਲੀ ਹੱਥ ਇੱਥੋਂ ਗਿਆ। ਔਰ ਲੋਕੀ ਦੇਖਦੇ ਨੇ, ਮੈਨੂੰ ਬਟਾਲਾ ਰੋਡ ਤੇ ਪੁੱਛ ਸਕਦੇ ਨੇ। ਅਗਰ ਇਹ ਜਿੱਤ ਕੇ ਭੇਜਦੇ ਨੇ, ਆਪਣੀ ਤਾਕਤ ਮੈਨੂੰ ਦਿੰਦੇ ਨੇ, ਤੇ ਪਾਰਲੀਮੈਂਟ ਦੀ ਦੀਵਾਰਾਂ ਬੋਲਣਗੀਆਂ ਕਿ ਕੰਮ ਕੀਤਾ ਹੈ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਦੇ ਸੰਸਥਾ ਦੀ ਸਥਾਪਨਾ ਵੀ ਤੁਸੀਂ ਕੀਤੀ ਸੀ, ਉਹ ਕਿਉਂ ਕੀਤੀ ਸੀ?
ਦੋ ਹਜ਼ਾਰ ਦੇ ਚਾਰ ਦੇ ਵਿੱਚ ਜਦੋਂ ਨਸ਼ੇ ਦੀ ਸ਼ੁਰੂਆਤ ਹੀ ਹੋਈ ਸੀ ਤੇ ਮੈਂ ਨਸ਼ੇ ਦੇ ਵਿੱਚ ਬੋਲਿਆ ਬੋਲਿਆ ਬਹੁਤ ਜ਼ਿਆਦਾ। ਦੋ ਹਜ਼ਾਰ ਦੇ ਵਿੱਚ ਸੱਤ ਵਿੱਚ ਮੈਂ ਇਹਨੂੰ ਰਜਿਸਟਰਡ ਕਰਾਇਆ। ਉਹਦੇ ਬਾਵਜੂਦ ਕਮ ਸੇ ਕਮ ਦੋ ਹਜ਼ਾਰ ਜਿਹੜਾ ਮੁੰਡਾ ਹੈ ਮੈਂ ਨਸ਼ਿਆਂ ਤੋਂ ਬਾਹਰ ਕੀਤਾ ਔਰ ਗਾਂਹ ਵੀ ਮੇਰਾ ਇਹ ਕੰਮ ਜਾਰੀ ਹੈ। ਔਰ ਨਸ਼ੇ ਦੇ ਸੌਦਾਗਰਾਂ ਨੂੰ ਮੈਂ ਬਹੁਤ ਜ਼ਿਆਦਾ ਇਹ ਕਹਿੰਦਾ ਵੀ ਤੁਸੀਂ ਹੋਰ ਕੋਈ ਕਾਰੋਬਾਰ ਛੇੜ ਲਓ, ਕਿਉਂ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡ ਰਹੇ ਹੋ? ਜੇ ਤੁਸੀਂ ਪੈਸਾ ਦੇ ਕੇ, ਰਿਸ਼ਵਤ ਦੇ ਕੇ ਕਿਸ ਤਰ੍ਹਾਂ ਵੀ ਕੰਮ ਚਲਾ ਰਹੇ ਹੋ ਆਪਣਾ, ਸੋ ਆਪਣੇ ਕੰਮ ਦੂਸਰੇ ਬਦਲ ਲਓ, ਔਰ ਜੇ ਮੈਂ ਆ ਗਿਆ ਤੇ ਤੁਹਾਨੂੰ ਇਹ ਕੰਮ ਨਹੀਂ ਕਰਨ ਦਿੱਤਾ ਜਾਊਗਾ।
ਹੁਣ ਵੋਟਰਾਂ ਨਾਲ ਸੰਪਰਕ ਸਾਧ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਆ ਤੁਸੀਂ ਦੇਖ ਹੀ ਰਹੇ ਹੋ, ਮੀਡੀਆ ਸਤੰਭ ਹੈ, ਮੀਡੀਆ ਨੂੰ ਸਾਰਾ ਪਤਾ ਹੈ ਕਿ ਹੁਣ ਲਗਾਤਾਰ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਔਰ ਸਹਿਯੋਗ ਦੀ ਮੰਗ ਕਰ ਰਿਹਾ। ਸੋ ਲੋਕੀ ਇਹਨਾਂ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਨੇ। ਐਤਕੀ ਮੇਰਾ ਖਿਆਲ ਹੈ ਵੀ ਮੇਰਾ ਸਹਿਯੋਗ ਦੇਣਗੇ ਤਾਂ ਮੈਂ ਇਹਨਾਂ ਵਾਸਤੇ ਵੱਡੇ ਵੱਡੇ ਪ੍ਰੋਜੈਕਟ ਲਿਆਵਾਂਗਾ। ਇਹਨਾਂ ਦੇ ਜਿੰਨੇ ਵੀ ਪ੍ਰੋਜੈਕਟ ਨੇ, ਜਾਂ ਤੇ ਅੱਗ ਲੱਗੇ ਨੇ ਜਾਂ ਖਾਲੀ ਨੇ, ਸੜਕਾਂ ਲੋਕਾਂ ਦੀਆਂ ਭੀੜਾਂ ਕਰ ਦਿੱਤੀਆਂ ਨੇ, ਦੁਕਾਨਦਾਰਾਂ ਦੇ ਕੰਮ ਨਹੀਂ ਚੱਲ ਰਹੇ, ਦੁਕਾਨਦਾਰ ਟੈਕਸ ਦੇ ਕੇ ਕਰੋੜਾਂ ਦੇ ਟੈਕਸ ਦਿੱਤੇ ਆ, ਲਾਸਟ 'ਚ ਉਹਨਾਂ ਨੂੰ ਕੋਈ ਪਾਣੀ ਪੁੱਛਣ ਵਾਲਾ ਵੀ ਨਹੀਂ ਹੈ। ਸੋ ਇਹਨਾਂ ਵਾਸਤੇ ਵੀ ਕੋਈ ਨਾ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਵਾਂਗੇ। ਜਿਹੜੀ ਫੈਕਟਰੀ ਹੈ, ਇੰਡਸਟਰੀ ਹੈ, ਜਿਹਨੇ ਲੋਕਾਂ ਨੂੰ ਨਸ਼ੇ ਲਾਤੇ ਆ, ਕਿਉਂ ਨਸ਼ੇ ਲੱਗੇ ਆ? ਵੀ ਫੈਕਟਰੀਆਂ ਇਹਨਾਂ ਨੇ ਬੰਦ ਕਰਾਤੀਆਂ, ਹੁਣ ਲੋਕਾਂ ਕੋਲ ਕੰਮਕਾਰ ਹੈ ਨਹੀਂਗਾ, ਜਾਂ ਤੇ ਕੋਈ ਵਿਦੇਸ਼ਾਂ 'ਚ ਭੱਜ ਗਿਆ, ਦੇਸ਼ ਖਾਲੀ ਕਰਕੇ ਜਾ ਰਹੇ ਨੇ। ਸਾਡੀ ਯੁਵਾ ਇਹ ਰੁਜ਼ਗਾਰ ਨਾ ਹੋਣ ਕਰਕੇ ਬੜੀ ਪਰੇਸ਼ਾਨ ਹੈ। ਤੋ ਮੈਂ ਚਾਹਾਂਗੇ ਵੀ ਜਿਹੜੀ ਇੰਡਸਟਰੀ ਹੈ ਉਹਨਾਂ ਨੂੰ ਬਿਨਾਂ ਵਿਆਜ ਤੋਂ ਦਸ ਦਸ ਕਰੋੜ ਰੁਪਇਆ ਦਿੱਤਾ ਜਾਏ, ਇੰਡਸਟਰੀ ਲਿਆਈ ਜਾਏ, ਰੋਜ਼ਗਾਰ ਨੂੰ ਬੜਾਵਾ ਦਿੱਤਾ ਜਾਏ, ਬੇਰੁਜ਼ਗਾਰੀ ਖਤਮ ਕੀਤੀ ਜਾਏ ਤੇ ਸਮਾਜ ਨੂੰ ਵੱਧ ਚੜ੍ਹ ਕੇ ਕੰਮ ਕਰਨ ਦਾ ਮੌਕਾ ਮਿਲੇ। ਧੰਨਵਾਦ।
ਤਾਂ ਬਿਲਕੁਲ ਜੀ, ਇਹ ਸਮਾਜ ਸੇਵਕ ਬਾਲ ਕ੍ਰਿਸ਼ਨ ਸ਼ਰਮਾ ਜਿਹੜੇ ਕਿ ਬੀਕੇ ਢਾਬੇ ਵਾਲੇ ਤੋਂ ਜ਼ਿਆਦਾ ਜਾਣੇ ਜਾਂਦੇ ਨੇ ਔਰ ਆਪਣੀ ਜ਼ਿੰਦਗੀ ਦੀ ਅੱਠਵੀਂ ਇਲੈਕਸ਼ਨਸ ਉਹ ਲੜਨ ਜਾ ਰਹੇ ਨੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ, ਔਰ ਉਹਨਾਂ ਦਾ ਇਹੀ ਆਖਣਾ ਵੀ ਲੋਕ ਉਹਨਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣ ਔਰ ਇੱਕ ਜਿਹੜੀ ਕਿ ਪੈਨਸ਼ਨ ਹੈ ਉਹ ਪੈਨਸ਼ਨ ਦੀ ਰਾਸ਼ੀ ਜਿਹੜੀ ਕਾਫੀ ਵਧਾਉਣ ਦੀ ਗੱਲ ਆਖ ਰਹੇ ਨੇ। ਦੂਜੇ ਪਾਸੇ ਹੋਰ ਵੀ ਜਿਹੜੇ ਕਿ ਬਹੁਤ ਸਾਰੇ ਪ੍ਰੋਜੈਕਟ ਨੇ ਅੰਮ੍ਰਿਤਸਰ ਵਿੱਚ ਲਿਆਂਦੇ ਗਏ ਸੀਗੇ, ਪਰ ਉਹ ਪ੍ਰੋਜੈਕਟ ਫੇਲ ਹੋ ਗਏ। ਉਹਨਾਂ ਪ੍ਰੋਜੈਕਟਾਂ ਨੂੰ ਮੁੜ ਤੋਂ ਰਿਵਾਈਵ ਕਰਨ ਦੀ ਗੱਲ ਆਖ ਰਹੇ ਨੇ ਔਰ ਆਖ ਰਹੇ ਨੇ ਵੀ ਜੇਕਰ ਲੋਕ ਉਹਨਾਂ ਤੇ ਵਿਸ਼ਵਾਸ ਜਤਾਉਂਦੇ ਨੇ ਤਾਂ ਸਮਾਜ ਅੰਦਰ ਨਸ਼ਾ, ਨਸ਼ੇ ਦਾ ਕੋਹੜ ਹੈ, ਨਸ਼ੇ ਦੀ ਲਾਹਨਤ ਹੈ, ਉਸ ਨੂੰ ਖਤਮ ਕਰਨਾ ਉਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਹੋਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।